Ludhiana ਨੇੜਲੇ ਡੇਹਲੋਂ ਇਲਾਕੇ ਦੇ ਵਿੱਚ ਉਸ ਸਮੇਂ ਅਫੜਾ ਤਫੜੀ ਵਾਲਾ ਆਲਮ ਬਣ ਗਿਆ, ਜਦੋਂ ਸਕਾਰਪੀਓ ਕਾਰ ਦੇ ਵਿੱਚ ਕੁਝ ਸਵਾਰ ਨੌਜਵਾਨਾਂ ਅਤੇ ਪੁਲਿਸ ਦਰਮਿਆਨ ਗੋਲੀਬਾਰੀ ਹੋ ਗਈ। ਫਿਲਹਾਲ ਇਹ ਸਾਫ਼ ਨਹੀਂ ਹੋ ਪਾਇਆ ਕਿ ਇਹ ਨੌਜਵਾਨ ਕੌਣ ਨੇ। ਮੁੱਢਲੀ ਤਫਤੀਸ਼ ਦੇ ਆਧਾਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਗੈਂਗਸਟਰ ਨੇ ਅਤੇ ਪੁਲਿਸ ਪਟਿਆਲੇ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ ਅਤੇ ਇਹ ਪਟਿਆਲੇ ਤੋਂ ਵਾਇਆ ਮਲੇਰਕੋਟਲਾ ਡੇਹਲੋਂ ਜਾ ਰਹੇ ਸਨ। ਫੜੇ ਗਏ ਮੁਲਜ਼ਮਾਂ ਦੀ ਪਛਾਣ ਅਮਰਬੀਰ ਸਿੰਘ ਚੀਮਾ ਉਰਫ ਲਾਲੀ ਵਾਸੀ ਕਪੂਰਥਲਾ ਅਤੇ ਕੁਲਦੀਪ ਕਾਕਾ ਵਾਸੀ ਤਲਵੰਡੀ ਭਾਈ ਵਜੋਂ ਹੋਈ ਹੈ ਅਤੇ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ ਦੀ ਟੀਮ ਨੇ ਕਾਬੂ ਕੀਤਾ ਹੈ। ਇਸ ਮੁਕਾਬਲੇ ਦੌਰਾਨ ਗੈਂਗਸਟਰ ਲਾਲੀ ਚੀਮਾ ਦੀ ਲੱਤ ਦੇ ਵਿੱਚ ਗੋਲੀ ਲੱਗੀ, ਜਿਸ ਨੂੰ ਕਿ ਪੁਲਿਸ ਨੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ। ਇਸ ਮੁੱਠਭੇੜ ਦੌਰਾਨ ਦੋਵੇਂ ਗੈਂਗਸਟਰਾਂ ਦੇ ਕੋਲੋਂ ਪਿਸਤੌਲ ਅਤੇ ਕਾਰਤੂਸ ਵੀ ਬਰਾਮਦ ਹੋਏ ਨੇ।
ਸਾਡਾ ਪੇਸ਼ੈਂਟ ਸੀਗਾ ਅਮਰਦੀਪ ਸਿੰਘ ਉਰਫ Lally cheema ਨਾਮ ਦੱਸਿਆ ਸੀ ਪੁਲਿਸ ਵਾਲਿਆਂ ਨੇ।
ਹਾਂਜੀ।
ਹਾਂਜੀ।
ਕੀ ਹੋਇਆ ਵਾ ਸੀ ਉਹਨੂੰ?
ਉਹਦੇ ਗਨ ਸ਼ਾਟ ਇੰਜਰੀ ਸੀ।
ਹਾਂਜੀ, ਕਿੱਥੇ ਲੱਗੀ ਹੋਈ ਸੀ ਗੋਲੀ?
ਲੈਫਟ ਲੋਅਰ ਲੈਗ ਦੇ ਵਿੱਚ।
ਹਾਂਜੀ, ਅਤੇ ਕਿੱਦਾਂ ਦੀ ਕੰਡੀਸ਼ਨ ਸੀ ਜਦੋਂ ਤੁਹਾਡੇ ਕੋਲ ਆਇਆ?
ਕੰਡੀਸ਼ਨ ਸੀਰੀਅਸ ਸੀ ਪੇਸ਼ੈਂਟ ਦੀ।
ਅੱਛਾ ਜੀ, ਅਤੇ ਤੁਸੀਂ ਫਿਰ ਹੁਣ ਕਿੱਥੇ ਆ ਪੇਸ਼ੈਂਟ ਹੁਣ?
ਹੁਣ ਉਹਨਾਂ ਨੂੰ ਅਸੀਂ ਹਾਇਰ ਇੰਸਟੀਟਿਊਸ਼ਨ ਲਈ ਰੈਫਰ ਕਰਤਾ ਉਹਨੂੰ।
ਮੁਕਾਬਲੇ ਵਿੱਚ ਸ਼ਾਮਿਲ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਮੁੱਢਲੀ ਜਾਣਕਾਰੀ ਦੇ ਵਿੱਚ ਪਤਾ ਲੱਗ ਗਿਆ ਹੈ ਕਿ ਗੈਂਗਸਟਰ ਲਾਲੀ ਦੇ ਖਿਲਾਫ 10 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਨੇ ਅਤੇ ਇਹਨਾਂ ਨੇ ਕੁਝ ਸਮਾਂ ਪਹਿਲਾਂ ਵਿਧਾਇਕ ਨਵਤੇਜ ਸਿੰਘ ਚੀਮਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਸਨ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।